ਕਵਲ ਪੁੱਤ, ਇਹ ਕੀ ਕਰਨ ਡਈ ਆ?
ਕੁਝ ਵੀ ਨਹੀਂ ਮੰਮੀ, ਆ ਵੇ ਸਮਾਨ ਸਮੂਨ ਜਿਹਦਾ ਹੀ ਬੜਾ ਖਲਾਰਾ ਪਿਆ ਵਾ।
ਖਲਾਰਾ ਤੇ ਪਿਆ, ਕੋਈ ਗੱਲ ਨਹੀਂ, ਹੁਣ ਮਿਸਤਰੀਆਂ ਦੇ ਵਿੱਚ ਖਲਾਰੇ ਹੀ ਪੈਂਦੇ ਆ, ਹੋਰ ਕੀ ਹੋਣਾ ਵਾ? ਇੱਕ ਬੰਨੇ ਚੁੱਕੇਗੀ ਤੇ ਦੂਜੇ ਬੰਨੇ ਇੰਨਾ ਖਲਾਰਾ, ਇਹ ਕਿੱਦਾਂ ਚੁੱਕਣਾ?
ਇੱਕ ਬੰਨੇ ਮਾੜੀ ਜਿਹੀ ਬੁਹਾਰੀ ਮਾਰਦੇ ਆ ਤੇ ਫੇਰ ਟੈਲਾਂ ਤੇ ਓਨੀ ਕਿਰਕ ਚਲ ਜਾਂਦੀ ਆ।
ਉਹ ਪੈਰਾਂ ਦੇ ਨਾਲ ਫਿਰ ਜਿੰਨੇ ਦਿਨ ਮਿਸਤਰੀ ਆ ਨਾ, ਜੇ ਤੂੰ ਆਖੇ ਨਾ ਖਲਾਰਾ ਮੁੱਕ ਜੇ, ਇਹ ਨਹੀਂ ਉਹ ਮੁੱਕਣਾ। ਤੇ ਨਾਲੇ ਮੈਂ ਤੇਰੇ ਨਾਲ ਇੱਕ ਗੱਲ ਕਰਨੀ, ਤੇਰੇ ਭਰਾ ਭਰਜਾਈ ਦਾ ਆਇਆ ਉਦਣ ਦਾ ਫੋਨ? ਕਿੰਨੇ ਦਿਨ ਹੋ ਗਏ ਤੈਨੂੰ ਆਈ ਨੂੰ?
ਨਹੀਂ ਮੰਮੀ, ਫੋਨ ਤੇ ਨਹੀਂ ਆਇਆ ਵੀ। ਉਦਣ ਦਾ ਉਹਨਾਂ ਨੇ ਕੀਤਾ ਨਹੀਂ ਤੇ ਨਾ ਮੈਂ ਹੀ ਗੁੱਸੇ ਦੀ ਮਾਰੀ ਨੇ ਕੀਤਾ ਵਾ ਵੀ ਉਹਨਾਂ ਦਾ ਫਰਜ਼ ਬਣਦਾ ਸਗੋਂ ਸਾਨੂੰ ਧੀਆਂ ਵਾ ਫੋਨ ਕਰਨ ਦਾ, ਜਦੋਂ ਉਹਨਾਂ ਨੇ ਨਹੀਂ ਕੀਤਾ ਤੇ ਫਿਰ ਮੈਨੂੰ ਵੀ ਕੀ ਲੋੜ ਪਈ ਕਰਨ ਦੀ।
ਤੇ ਇੱਕ ਗੱਲ ਵਾ, ਤੇਰੇ ਭਰਾ ਨੇ ਆਉਣਾ ਵਾ, ਉਹਨੇ ਆਖਣਾ ਵਾ ਵੀ ਪੈਲੀ ਨਾ ਲਾ ਦੋ, ਕਿਤੇ ਇਹ ਕੰਮ ਨਾ ਕਰਿਓ, ਕਿਤੇ ਗੂਠੇ ਗਾਠੇ ਲਾ ਨਾ ਦਿਓ। ਜੇ ਕਿੰਨਾ ਵੀ ਤੁਹਾਨੂੰ ਆਖੇ ਨਾ, ਇਸ ਕੰਮ ਦੇ ਰਾਹ ਨਹੀਂ ਪੈਣਾ। ਆਪਣੀ ਪੈਲੀ ਆ, ਆਪਣੇ ਹਿੱਸੇ ਦੀ ਤੁਸੀਂ ਲਿਆ ਸਕਦੀਆਂ ਹੀ ਹੋ।
ਕੋਈ ਨਹੀਂ ਮੰਮੀ, ਜੇ ਇਹ ਗੱਲ ਵਾ ਨਾ ਤੇ ਮੈਂ ਭੈਣ ਨਾਲ ਗੱਲ ਕਰੂੰਗੀ ਵੀ ਭਲਾ ਭੈਣ ਕੀ ਆਂਦੀ ਆ। ਜੇ ਉਹ ਮੰਨੂਗੀ, ਸਹਿਮਤੀ ਦਊਗੀ ਵੀ ਲੈ ਆਉਂਦੇ ਆ, ਤੇ ਫੇਰ ਕੋਈ ਨਹੀਂ, ਕਰ ਲਊਂਗੀ ਗੱਲ।
ਤੇ ਭੈਣ ਨੇ ਕੀ ਆਖਣਾ ਵਾ ਪੁੱਤ, ਉਹ ਤੇ ਵੱਡੀ ਆ, ਉਹ ਤੇ ਘਰੋਂ ਬਥੇਰੀ ਰੱਜੀ ਪੁੱਜੀ ਆ, ਉਹਨੂੰ ਜੋ ਤੂੰ ਆਖੇਂਗੀ ਨਾ ਉਹਨੇ ਕਰ ਹੀ ਲੈਣਾ ਵਾ, ਤੇਰੇ ਕਹੇ ਤੇ ਹੀ ਚੱਲਦੀ ਆ ਉਹ।
ਰੱਜੀ ਪੁੱਜੀ ਤੇ ਭਾਵੇਂ ਬਥੇਰੀ ਆ, ਪਰ ਉਹਨੂੰ ਵੀ ਪਤਾ ਹੀ ਆ ਵੀ ਉਦਣ ਉਹਨਾਂ ਨੇ ਕਿੱਦਾਂ ਬੋਲੇ, ਧੱਕੇ ਮਾਰ ਮਾਰ ਸਾਨੂੰ ਘਰੋਂ ਬਾਹਰ ਕੱਢਿਆ ਤੇ ਫਿਰ ਸਾਡਾ ਉੱਥੇ ਰਹਿ ਵੀ ਕੀ ਗਿਆ। ਮਨ ਬੜਾ ਉਦਣ ਦਾ ਖੱਟਾ ਹੋਇਆ ਵਾ ਵੀ ਸਾਡੀ ਮਾਂ ਮੁੱਕਣ ਦੀ ਦੇਰ ਹੋਈ ਨਾ, ਉਸੇ ਵੇਲੇ ਹੀ ਸਾਡੇ ਨਾਲ ਇਹਨਾਂ ਨੇ ਬਰਬਰੀਆਂ ਚੁੱਕ ਲਈਆਂ ਕਿਤੇ।
ਤਾਈਓ ਤੇ ਪੁੱਤ ਮੈਂ ਆਖਣ ਡਈ, ਭਾਵੇਂ ਕਿੰਨਾ ਵੀ ਬੰਦਾ ਰੱਜਿਆ ਹੋਏ ਨਾ, ਜਾਇਦਾਦ ਛੱਡਣ ਨੂੰ ਕਿਹਦਾ ਜੀ ਕਰਦਾ ਵਾ? ਨਾਲੇ ਆਪਣੇ ਮਾਂ ਪਿਓ ਦੀ ਆ, ਤੁਸੀਂ ਕਿਹੜੀ ਕਿਸੇ ਦੀ ਲਿਆਉਣੀ ਉੱਥੋਂ।
ਮੈਂ ਆਪ ਹੀ ਫਿਰ ਮੰਮੀ ਫੋਨ ਨਾ ਲਾਵਾਂ ਵੀਰ ਹੋਣਾਂ ਨੂੰ?
ਤੇ ਜੇ ਕੋਈ ਪੁੱਤ ਚੰਗਾ ਕਹਣਗੇ ਤੇ ਤਾਂ ਹੀ ਆ ਨਾ, ਤੇ ਜੇ ਫੇਰ ਕੋਈ ਪੁੱਠਾ ਸਿੱਧਾ ਕੋਈ ਆ ਤੇ ਫੇਰ?
ਤੇ ਜੇ ਪੁੱਠਾ ਸਿੱਧਾ ਕਹਣਗੇ ਤੇ ਮੈਂ ਕਿਹੜਾ ਗਾੜੀ ਵੀ ਫਿਰ ਦੁੱਧ ਦੀ ਧੁਲੀ ਆ ਮੈਂ ਵੀ, ਫਿਰ ਮੇਰੇ ਕੋਲ ਚਾਰ ਸੁਣੋਗੇ।
ਚੱਲ ਕੋਈ ਗੱਲ ਨਹੀਂ, ਵੇਖ ਲਾ ਹਾਂ ਭਲਾ ਲਾ ਕੇ ਕਿੱਥੋਂ ਕੁੰਦੇ ਆ। ਭਰਜਾਈ ਤੇਰੀ ਦੀ ਤੇ ਅੱਗੇ ਏਡੀ ਲੰਮੀ ਜ਼ਬਾਨ ਵਾ, ਤੇ ਭਲਾ ਕਿੱਦਾਂ ਦੀ ਗੱਲ ਕਰਦੀ ਤੇ ਕਿੱਦਾਂ ਨਹੀਂ ਕਰਦੀ। ਮੈਨੂੰ ਤੇ ਲੱਗਦਾ ਵਾ ਹੁਣ ਭਾਵੇਂ ਪ੍ਰੇਮ ਨਾਲ ਹੀ ਗੱਲ ਕਰੇ, ਉਹਨੂੰ ਮਤਬਲ ਜੂ ਆ ਵੀ ਕਿਸ ਤਰ੍ਹਾਂ ਨਾ ਖਰਿਆ ਸਾਡੀ ਜਾਣਗੀਆਂ ਇਹ ਪੈਲੀ ਬੰਨਾ।
ਨਹੀਂ, ਪੈਲੀ ਇਦਾਂ ਤੇ ਨਹੀਂ ਮਿਲਦੀ ਉਹਨਾਂ ਨੂੰ, ਸਾਡਾ ਬਰਾਬਰ ਦਾ ਹਿੱਸਾ ਵਾ। ਮੰਮੀ ਤੇ ਮੈਨੂੰ ਜੀਂਦੇ ਜੀ ਕਹਿੰਦੀ ਸੀ ਵੀ ਪੁੱਤ ਜੇ ਮਿਲੂਗੀ ਤੇ ਠੀਕ ਵਾ, ਨਾ ਮਿਲੂਗੀ ਤੇ ਆਪਣੀ ਪੈਲੀ ਲੈ ਜੀਂ। ਪਹਿਲਾਂ ਵੇਹਨੇ ਆ ਨਾ ਕੀ ਸਾਡੇ ਨਾਲ ਕਰਦੇ ਆ, ਕਿੱਦਾਂ ਦੀ ਗੱਲ ਕਰਦੇ ਆ, ਫੇਰ ਵੇਖੀ ਜਾਂਦੀ ਆ।
ਉਹ ਗੱਲ ਤੂੰ ਨਾ ਪਹਿਲਾਂ ਗੱਲ ਕਰੀਂ, ਪਹਿਲਾਂ ਉਹਨਾਂ ਦੀ ਸੁਣੀਂ ਵੀ ਉਹ ਕਿੱਥੋਂ ਬੋਲਦੇ ਆ, ਫੇਰ ਤੂੰ ਬੋਲੀਂ ਗਾੜੀ।
ਚਲੋ ਮੈਂ ਕਰਦੀ ਆ ਫੋਨ ਤੇ ਤੁਸੀਂ ਜਾਓ ਹਾਂ ਚੀਰਨੀ ਕੁ ਸਾਗ ਵੇਖ ਕੇ ਲਿਆਓ।
ਕੋਈ ਗੱਲ ਨਹੀਂ, ਮੈਂ ਲੈ ਆਉਣੀ ਆ।
ਲਿਆਵਾਂ ਫੋਨ ਭਲਾ।
ਯਾਰ ਇੱਥੇ ਮੈਂ ਕਾਗਜ਼ ਰੱਖੇ ਤੇ ਪਤਾ ਨਹੀਂ ਕਿੱਥੇ ਗਵਾਤੇ ਤੂੰ। ਮੈਂ ਕਿਹਾ ਨਾ ਮੇਰੀ ਚੀਜ਼ ਛੇੜਿਆ ਕਰੋ, ਪਰ ਨਾ ਤੂੰ ਐਵੇਂ ਚੁੱਕਦੀ ਐ ਚੁੱਕਦੀ ਜਿਹੜੀ ਹੁਣ ਚੀਜ਼ ਰੱਖ ਦਿੰਦੀ ਫੜ ਕੇ। ਤੇਰੀ ਆਦਤ ਬਹੁਤ ਮਾੜੀ, ਮੈਨੂੰ ਚੰਗੀ ਲੱਗਦੀ ਤੇਰੀ ਇਹ।
ਆਹੋ, ਤੁਸੀਂ ਮੇਰੇ ਦੁਆਲੇ ਹੋ ਜਾਇਆ ਕਰੋ, ਮੇਰੀਆਂ ਆਦਤਾਂ ਮਾੜੀਆਂ, ਮੈਂ ਤਾਂ ਚੀਜ਼ਾਂ ਸਾਂਭਣ 'ਚ ਰਹਿੰਦੀ ਆ, ਤੁਸੀਂ ਤਾਂ ਇੰਨਾ ਖਲਾਰਾ ਪਾਉਂਦੇ, ਕੋਈ ਗੱਲ ਨਹੀਂ ਕਰਨ ਵਾਲੀ। ਹਾਏ ਹਾਏ, ਹੁਣ ਕਿਹਦਾ ਫੋਨ ਆ ਗਿਆ ਵਾ?
ਕਿਹਦਾ, ਮੰਮੀ ਤੇਰੀ ਦਾ ਵਾ?
ਨਹੀਂ, ਮੇਰੀ ਮੰਮੀ ਦਾ ਨਹੀਂ ਆ, ਆਹ ਵੇਖ ਲਓ, ਤੁਹਾਡੀਆਂ ਭੈਣਾਂ ਦਾ ਹੀ ਫੋਨ ਆਉਣ ਡਿਆ ਵਾ।
ਬੰਦ ਕਰ, ਕੋਈ ਲੋੜ ਨਹੀਂ ਚੁੱਕਣੀ ਫੋਨ। ਇਹਨਾਂ ਫੋਨ ਕਿਉਂ ਕੀਤਾ, ਕੀ ਗੱਲ?
ਮੈਨੂੰ ਕੀ ਪਤਾ ਹੁਣ ਕੀ ਕਰਨ ਨੂੰ ਫੋਨ ਕੀਤਾ ਵਾ।
ਨਹੀਂ, ਉਦੋਂ ਤਾਂ ਬਣੀ ਕਹਿੰਦੀ ਸੀ ਬਾਹਾਂ ਮਾਰ ਮਾਰ ਦੋਵੇਂ ਭੈਣਾਂ, ਅਸੀਂ ਤੁਹਾਡੇ ਲਈ ਮਰ ਗਏ, ਤੁਸੀਂ ਸਾਡੇ ਲਈ ਮਰ ਗਈ। ਕੋਈ ਲੋੜ ਨਹੀਂ ਫੋਨ ਚੁੱਕਣ ਦੀ। ਹੁਣ ਰਹਿ ਇੱਥੇ ਕੀ ਗਿਆ ਹੁੰਦਾ ਜਿਹੜਾ ਸਾਡੇ ਘਰ ਫੋਨ ਕੀਤਾ ਦੁਬਾਰਾ ਇਹਨਾਂ ਨੇ।
ਹਾਏ ਹਾਏ, ਫੋਨ ਤੇ ਉਹਨਾਂ ਨੇ ਕੀਤਾ ਹੀ ਆ, ਹੋ ਸਕਦਾ ਉਹਨਾਂ ਨੂੰ ਕੋਈ ਕੰਮ ਹੀ ਹੋਵੇ ਤੇ ਫੋਨ ਚੁੱਕ ਲਓ ਹਾਂ।
ਹਾਏ ਹਾਏ, ਦੋ ਵਾਰੀ ਫੋਨ ਲਾ ਲਿਆ ਵਾ ਤੇ ਵੀਰ ਨੇ ਚੁੱਕਿਆ ਹੀ ਨਹੀਂ ਆ। ਵੀਰ ਤੇ ਮੇਰਾ ਫੋਨ ਝੱਟ ਚੁੱਕਦਾ ਹੁੰਦਾ ਸੀ, ਪੱਕਾ ਉਹ ਬਲਾਜ ਹੀ ਲਾਗੇ ਹੋਣੀ ਆ, ਉਹ ਤੋਂ ਡਰਦਾ ਹੀ ਨਹੀਂ ਚੁੱਕਣ ਡਿਆ ਹੋਣਾ। ਮੇਰਾ ਵੀਰ ਤੇ ਜਿੰਨਾ ਭੋਲਾ ਵਾ ਨਾ, ਉਹਦੇ ਵਰਗਾ ਕੋਈ ਹੋਣਾ ਹੀ ਨਹੀਂ ਆ। ਚੱਲ ਇੱਕ ਅੱਧੀ ਵਾਰੀ ਫੇਰ ਲਾ ਕੇ ਵੇਖ ਲੈਨੀ ਆ, ਜੇ ਨਾ ਚੁੱਕਣਗੇ ਤੇ ਫਿਰ ਭੈਣ ਨੂੰ ਲੈ ਕੇ ਉੱਥੇ ਹੀ ਪਹੁੰਚ ਜਾਊਂਗੀ।
ਨਾ ਕੰਮ ਹੁਣ ਕਰਨਾ ਮੇਰਾ ਰਹਿ ਗਿਆ। ਭੈਣ ਭਰਾ ਰਿਸ਼ਤਾ ਤੂੰ ਖਤਮ ਕਰਤਾ ਜਦੋਂ ਉਹਨੇ ਕਹਿ ਦਿੱਤਾ ਕਿ ਤੁਸੀਂ ਮੇਰੇ ਲਈ ਮਰ ਗਏ, ਮੈਂ ਤੁਹਾਡੇ ਲਈ ਮਰ ਗਈ ਤੇ ਮੇਰੇ ਘਰ ਨਾ ਵੜਿਓ। ਕੋਈ ਲੋੜ ਨਹੀਂ ਫੋਨ ਚੁੱਕਣ ਦੀ, ਸਮਝ ਲੱਗੀ? ਮੇਰੇ ਤੋਂ ਬਾਅਦ ਹੀ ਕਿਤੇ ਆਵੇ ਤੇ।
ਹਾਏ ਹਾਏ, ਮੈਂ ਹੁਣ ਦੱਸ ਕੀ ਕਰਾਂ, ਮੈਂ ਤੇ ਲੱਕੋਂ ਫਾਹੇ ਆ ਗਈ ਆ। ਜੇ ਮੈਂ ਫੋਨ ਨਹੀਂ ਨਾ ਚੁੱਕਦੀ ਤੇ ਮੈਂ ਬੁਰੀ ਬਣ ਜਾਣਾ। ਲੈ ਹੁਣ ਫੇਰ ਆ ਗਿਆ ਵਾ।
ਮੈਂ ਨਹੀਂ ਚੁੱਕਣਾ, ਨਾ ਮੇਰੀ ਗੱਲ ਕਰੀਂ। ਤੂੰ ਚੁੱਕਣਾ ਨਾ ਤੇ ਚੁੱਕ ਲੈ, ਸੱਤ ਚੁੱਕ।
ਚੱਲ ਮੈਂ ਚੁੱਕਦੀ ਆ, ਪੁੱਛਦੀ ਆ ਭਲਾ ਵੀ ਕੀ ਆਂਦੀ ਆ।
ਕਹਿਣਾ ਇਹਨੇ ਸਪੀਕਰ ਔਨ ਕਰ।
ਹੈਲੋ ਹੁਲੋ ਕੋਈ ਨਹੀਂ ਆ, ਮੇਰੀ ਕਿ ਤੇਰੇ ਨਾਲ ਕੋਈ ਸੱਤ ਕੁ ਸੱਤ ਨਹੀਂ। ਮੇਰੇ ਭਰਾ ਨੂੰ ਫੋਨ ਫੜਾ, ਤੇਰੇ ਨਾਲ ਸਾਡਾ ਕੋਈ ਰਿਸ਼ਤਾ ਨਹੀਂ ਆ, ਗਾਂਹ ਦਫਾ ਹੋ ਜਾ ਕੇ।
ਅੱਛਾ, ਤੂੰ ਕੂਨੀ ਕਿੱਦਾਂ ਵਾ? ਤੁਹਾਡੇ 'ਚ ਕੋਈ ਮਾਇਨੇ ਨਹੀਂ ਹੈਗੇ ਵੀ ਕਿਸੇ ਨੂੰ ਸਤਿ ਸ੍ਰੀ ਅਕਾਲ ਵੀ ਬੁਲਾਉਣੀ ਆ। ਫੇਰ ਵੀ ਕਵਲ ਮੈਂ ਤੁਹਾਡੀ ਵੱਡੀ ਭਰਜਾਈ ਆ। ਜੇ ਤੇਰੀ ਮਾਂ ਮਰ ਗਈ ਆ ਤੇ ਮੈਂ ਤੇ ਇੱਥੇ ਹੈਗੀ ਆ ਨਾ, ਮਿਲਣਾ ਨਹੀਂ ਤੁਸੀਂ ਮੇਰੇ ਨਾਲ, ਮਿਲਣਾ ਵਰਤਣਾ?
ਤੂੰ ਮਾਵਾਂ ਵਾਲੇ ਕੰਮ ਕੀਤੇ ਆ, ਤੇਰੇ ਤੇ ਸਾਰੇ ਪਵਾੜੇ ਆ, ਤੂੰ ਤੇ ਤਮਾਸ਼ਾ ਲਾ ਕੇ ਬਹਿ ਗਈ ਕਿਤੇ। ਜੇ ਤੂੰ ਹੀ ਭਰਾ ਨੂੰ ਸਮਝਾਉਣ ਵਾਲੀ ਹੁੰਦੀ, ਤੂੰ ਤੇ ਕੀਤਾ ਕਿੱਥੇ ਕਿਤੇ ਸੁੰਦਕਾਂ ਲੈਂਦੀ ਰਹੀ ਤੇ ਲੈ ਆਈ ਵੀਰ ਨੂੰ ਵੀ ਭੜਕਾ ਕੇ। ਸਾਡਾ ਵੀਰ ਏਦਾਂ ਦਾ ਨਹੀਂ ਆ, ਭੋਲਾ ਪੰਛੀ ਆ, ਇਹ ਸਾਰੇ ਤੇਰੇ ਮਗਰ ਲੱਗਾ ਵਾ।
ਵੇਖਣ ਨੂੰ ਤੇ ਕਵਲ ਭੋਲੀਆਂ ਤੁਸੀਂ ਵੀ ਲੱਗਦੀਆਂ ਈ ਓ, ਪਰ ਭੋਲੀਆਂ ਹੈ ਨਹੀਂ ਓ। ਜਿੰਨੀਆਂ ਤੁਸੀਂ ਉੱਤੋਂ ਹੀ ਆ ਨਾ ਮਾੜੀਆਂ ਨੀਤ ਦੀਆਂ, ਓਨੀਆਂ ਹੀ ਤੁਸੀਂ ਵਿੱਚੋਂ ਹੀ ਹੋ। ਤੇ ਨਾਲੇ ਮੇਰੀ ਗੱਲ ਸੁਣ, ਘਰ ਨੂੰ ਸਿਆਣਾ ਕੌਣ ਨਹੀਂ ਹੁੰਦਾ? ਸਾਰੇ ਹੀ ਸਿਆਣੇ ਹੁੰਦੇ ਆ। ਜੇ ਤੁਸੀਂ ਸਿਆਣੀਆਂ ਹੋ ਨਾ ਤੇ ਉਹ ਵੀ ਸਿਆਣਾ ਵਾ, ਉਹਨੂੰ ਵੀ ਆਪਣੇ ਘਰ ਦਾ ਫਿਕਰ ਵਾ।
ਬਹੁਤ ਫਿਕਰ ਵਾ। ਅਸੀਂ ਤੇ ਸੋਚਿਆ ਸੀ ਸਾਡੀ ਮਾਂ ਮਰ ਗਈ ਆ, ਤੁਹਾਨੂੰ ਮਿਲਾਂ ਵਰਤਾਂਗੇ ਵੀ ਸਾਡਾ ਭਰਾ ਭਰਜਾਈ ਆ, ਚੱਲ ਗੱਲ ਨਾ ਲਾਓਗੇ ਤੁਸੀਂ। ਪਰ ਤੁਸੀਂ ਬਹੁਤ ਸੋਹਣੀ ਕੀਤੀ, ਤੁਸੀਂ ਤੇ ਕਿਤੇ ਸਾਡੇ ਨਾਲ ਸ਼ਰੀਕਾਂ ਤੋਂ ਵੀ ਪਰੇ ਕਰਤੀ ਆ। ਤੇ ਹੁਣ ਨਾ ਵੇਖੀ ਮੈਂ ਭੈਣ ਨੂੰ ਲੈ ਕੇ ਤੇ ਤੁਹਾਡੇ ਕੋਲ ਕਿੱਦਾਂ ਪਹੁੰਚਦੀ ਆ।
ਤੇ ਪਹੁੰਚ ਜਾ ਭੈਣ ਨੂੰ ਲੈ ਕੇ, ਕੀ ਕਰ ਲੇਂਗੀ ਇੱਥੇ ਆਣ ਕੇ?
ਮੈਂ ਕਿਹਾ ਉਹ ਤੇ ਤੈਨੂੰ ਮੈਂ ਦੱਸੂਗੀ ਨਾ ਕੀ ਕਰਦੀ ਆ ਤੇ ਕੀ ਨਹੀਂ ਕਰਦੀ। ਗਾਂਹ ਦਫਾ ਹੋ ਜਾ ਕੇ, ਨਹੀਂ ਭਰਾ ਨਾਲ ਗੱਲ ਕਰਾਉਣੀ ਤੇ।
ਹੱਦ ਹੀ ਹੋ ਗਈ ਤੇਰੇ ਵਾਲੀ, ਤੈਨੂੰ ਤੇ ਮਾਸਾ ਨਾ ਕਿਸੇ ਨੇ ਕੂਣਾ ਹੀ ਨਹੀਂ ਦੱਸਿਆ। ਤੇਰੀ ਤੇ ਜ਼ਬਾਨ ਇੰਨੀ ਚੱਲਦੀ ਆ ਨਾ ਵੀ ਕੋਈ ਗੱਲ ਨਹੀਂ ਕਰਨ ਵਾਲੀ, ਕੈਂਚੀ ਵਾਂਗੂ ਜ਼ਬਾਨ ਚਲਾਉਣੀ ਤੂੰ ਲੁੱਤਰ ਲਿੱਤਰ। ਕੋਈ ਗੱਲ ਨਹੀਂ, ਆ ਜਾ ਭੈਣਾ, ਜਿਹੜੀਆਂ ਅੱਗੇ ਤੂੰ ਵਲੀਆਂ ਵਲੀਆਂ ਚੁੱਕ ਲੀਆਂ ਵਾ, ਹੁਣ ਦੋਹਰੇ ਚੁੱਕ ਲੇਂਗੀ, ਹੋਰ ਕੀ ਕਰਨਾ ਤੂੰ ਇੱਥੇ?
ਚੁੱਪ ਕਰਦੀ ਕਿ ਨਹੀਂ ਤੂੰ?
ਪਰਾਂ ਕੱਟ ਫੋਨ, ਦਫਾ ਕਰ ਪਰੇ, ਐਵੇਂ ਸਿਰ ਖਾਈ ਜਾਨੀ ਹੈ।
ਚੁੱਪ ਹੀ ਆ ਮੈਂ।
ਜਦੋਂ ਪਤਾ ਗਾੜੀ ਕੂਣਾ ਨਹੀਂ ਉਹਨਾਂ ਦਾ, ਫੇਰ ਕਾਹਦੀ ਗੱਲ ਉਹਨਾਂ ਦੀ?
ਹਾਏ ਰੱਬਾ।
ਬਸ ਇਹੋ ਗੱਲ ਹੀ, ਤੂੰ ਆਂਦੀ ਫੋਨ ਚੁੱਕ, ਇੰਨਾ ਕਰ ਲਈ ਗਾੜੀ।
ਹੁਣ ਤੇ ਮੈਂ ਉਹਨੂੰ ਕੋਈ ਮਾੜੀ ਚੰਗੀ ਆਖੀ ਵੀ ਨਹੀਂ ਆ, ਮੈਂ ਤੇ ਇਹੋ ਹੀ ਆਖਿਆ ਵਾ ਵੀ ਚੱਲ ਕੋਈ ਗੱਲ ਨਹੀਂ, ਮਿਲਣਾ ਮਿਲਣਾ ਵਰਤਣਾ ਨਹੀਂ ਆ। ਅਗਲੀ ਆਂਦੀ ਤੂੰ ਤੇ ਸਾਡੀ ਕੁਛ ਲੱਗਦੀ ਨਹੀਂ ਆ, ਤੇਰੇ ਹੀ ਪਵਾੜੇ ਆ। ਮੈਂ ਹੁਣ ਦੱਸ ਕੀ ਕਰਾਂ? ਮੈਂ ਤੇ ਇਹੋ ਹੀ ਆਂਦੀ ਸੀ ਵੀ ਤੁਸੀਂ ਭੈਣ ਭਰਾ ਲੜੇ ਹੀ ਹੋ ਤੇ ਚੱਲ ਤੁਹਾਡੀ ਸੁਲਾਹ ਹੋ ਜੂਗੀ, ਮਿਲਣ ਵਰਤਨ ਬਣਿਆ ਰਹੂਗਾ, ਪਰ ਨਾ, ਇਹ ਤੇ ਮਿਲਣ ਵਾਲੀਆਂ ਝੂਠਾ ਹੀ ਨਹੀਂ ਹੈਗੀਆਂ ਤੇ।
ਤੇ ਨਾ ਨਾ ਮਿਲਣ ਵਾਲੇ ਕੰਮ ਹੀ ਕੀਤੇ ਆ, ਸਮਝ ਲੱਗੀ ਨਾ? ਜੋ ਸਾਡੇ ਘਰ ਕਰ ਗਈਆਂ ਨਾ, ਬਹੁਤ ਮਾੜਾ ਕਰ ਗਈਆਂ ਵਾ। ਮੈਂ ਨਹੀਂ ਉਹਨਾਂ ਮਿਲਣਾ ਤੇ ਤੂੰ ਵੀ ਨਾ ਬਹੁਤਾ ਫੋਨ ਵਾਰ ਸੁਣਿਆ ਕਰ ਚੰਗਾ। ਕੋਈ ਲੋੜ ਨਹੀਂ, ਬਲੌਕ ਮਾਰ ਇਹਨਾਂ ਦੇ ਫੋਨ ਦੇ ਨੰਬਰ ਤੇ।
ਨਹੀਂ, ਹੱਦ ਹੋ ਗਈ ਕਿਤੇ ਇਹ ਜਨਾਨੀ ਵਾਲੀ। ਕਿੰਨੀ ਵਾਰ ਕਿਹਾ ਵਾ ਵੀ ਵੀਰ ਨਾਲ ਗੱਲ ਕਰਾ ਦੇ, ਪਰ ਨਾ, ਇੱਕ ਵਾਰ ਨਹੀਂ ਕਰਾਈ। ਆਪ ਹੀ ਗਾੜੀਆਂ ਨਾ ਹੋੜੇ ਮੇੜੇ ਭਿੜੀ ਗਈ ਆ, ਜਿੱਦਾਂ ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦੀ ਆ।
ਕਵਲ, ਕੀ ਹੋਇਆ ਵਾ? ਕੱਲੀ ਗੱਲਾਂ ਕਰੀ ਜਾਂਦੇ, ਕੀ ਹੋਇਆ? ਮੈਂ ਖੱਪੀ ਜਾਣ ਡਈ ਆ।
ਵੀਰ ਹੋਣਾ ਨੂੰ ਫੋਨ ਲਾਇਆ ਸੀ ਤੇ ਕਿਤੇ ਵੀਰ ਦਾ ਇੰਨਾ ਭੋਲਾ ਮੇਰਾ, ਉਹਨੇ ਤੇ ਕਿਤੇ ਮੇਰੇ ਨਾਲ ਉਸੇ ਵੇਲੇ ਗੱਲ ਕਰ ਲੈਣੀ ਸੀ। ਉਹ ਜਿਹੜੀ ਭਰਜਾਈ ਮੇਰੀ ਬਲਾ, ਉਹਦੇ ਹੱਥ 'ਚ ਫੋਨ ਆ ਗਿਆ ਤੇ ਕਿਤੇ ਨਹੀਂ ਗੱਲ ਕਰਾਈ ਵੀਰ ਨਾਲ। ਇੰਨੀ ਵਾਰੀ ਤਰਲੇ ਲਏ ਵੀ ਮੇਰੇ ਭਰਾ ਨਾਲ ਗੱਲ ਕਰਾ, ਕਿਤੇ ਸਾਡੇ ਸਾਹਮਣੇ ਜਿੰਦਾ ਸੀ ਤੇ ਐਡੀ ਛੇਤੀ ਕਿਤੇ ਉਹਨੇ ਬੇਮੁਖ ਹੋ ਜਾਣਾ ਸੀ ਸਾਡੇ ਤੋਂ।
ਮੈਂ ਤੇ ਤੈਨੂੰ ਪਹਿਲਾਂ ਆਖਿਆ ਸੀ ਕਿ ਉਹ ਬਹੁਤ ਚਲਾਕ ਹੁਸ਼ਿਆਰ ਵਾ, ਉਹਨੇ ਕਿੱਥੋਂ ਗੱਲ ਕਰਾਉਣੀ ਆ? ਉਹੋ ਗੱਲ ਹੋ ਗਈ ਨਾ, ਮੇਰੀ ਗੱਲ ਸੱਚੀ ਸੀ ਨਾ? ਜੇ ਝੂਠ ਬੋਲਿਆ ਤੇ ਤਾਂ ਵੀ ਦੱਸ।
ਮੈਂ ਤੇ ਆਨੀ ਆ ਵੀ ਅਜੇ ਤੇ ਕਿਹੜੇ ਦਿਨ ਹੋਏ ਆ, ਕਿੱਥੇ ਆਂਦੇ ਹੁੰਦੇ ਦਿਨ ਤੇ ਕਿੱਧਰ ਰਾਤ, ਤੇ ਇਹਨਾਂ ਨੇ ਤੇ ਮੁੜ ਕੇ ਕਿਤੇ ਸਾਡਾ ਨਾਂ ਹੀ ਲੈਣੋਂ ਜਾਪਦਾ ਹਟ ਜਾਣਾ ਵਾ।
ਆਹਾ, ਇਹ ਨਾਂ ਲੈਣ ਵਾਲੀ, ਇਹ ਸਗਾਤ ਨੇ ਕਿੱਥੋਂ ਨਾਂ ਲੈਣਾ ਵਾ? ਇਹ ਤੇ ਸਗੋਂ ਤੁਹਾਨੂੰ ਪਹਿਲਾਂ ਵੀ ਉੱਜੜੀਆਂ ਹੀ ਭਾਲਦੀ ਸੀ ਵੀ ਨਾ ਆਉਣ ਤੇ ਨਾ ਵੜਨ। ਤੇ ਮੇਰੀ ਇੱਕ ਗੱਲ ਬੰਨ ਲਾ ਪੱਲੇ, ਹੁਣ ਜੇ ਪੈਲੀ ਦਾ ਨਾਂ ਲੈਣ ਨਾ ਤੇ ਇਹਨਾਂ ਨੂੰ ਪੈਲੀ ਨਹੀਂ ਉਹ ਦੇਣੀ, ਆਪਣੇ ਚਾਚੇ ਦੇ ਪੁੱਤ ਨੂੰ ਦੇ ਆਵੀਂ ਪੈਲੀ, ਇਹਨਾਂ ਨੂੰ ਰਹਿਣ ਦੀ ਏਦਾਂ ਹੀ ਮਿਲਦੇ।
ਆ ਵੀ ਗੱਲ ਮੰਮੀ ਤੁਸੀਂ ਨਾ ਚੰਗੀ ਕੀਤੀ ਆ। ਮੈਂ ਤੇ ਫੋਨ ਕੀਤਾ ਸੀ ਵੀ ਚੱਲ ਵਾਸ ਸੁਰ ਲੈਣੀ ਆ ਵੀ ਕਿਹ ਮੂੰਹ ਕੁੰਦੇ ਆ, ਤੇ ਜੇ ਪੈਲੀ ਮੈਂ ਇਹਨਾਂ ਨੂੰ ਦੇਤੀ ਨਾ ਤੇ ਇਹਨਾਂ ਨੇ ਮੇਰੇ ਪੱਲੇ ਕੀ ਪਾਉਣਾ ਵਾ? ਕਦੀ 5 ਦੇਤਾ ਤੇ ਕਦੀ 10 ਦੇਤਾ, ਰੋਣੇ ਧੋਣੇ ਫੇਰ ਇਹਨਾਂ ਨੇ ਪਹਿਲਾਂ ਵਾਲੇ ਹੀ ਗਾਉਣੇ ਆ। ਤੇ ਜੇ ਮੈਂ ਚਾਚੇ ਦੇ ਪੁੱਤ ਨੂੰ ਦਊਂਗੀ, ਹਿੱਸਾ ਠੇਕਾ ਆਪਣਾ ਉੱਥੋਂ ਲਿਆਉਂਗੀ, ਨਾਲੇ ਫੇਰਾ ਮਾਰੂੰਗੀ ਤੇ ਸ਼ਰੀਕਾਂ ਘਰੋਂ ਹੋ ਕੇ ਆ ਜਾ ਕਰੂੰ, ਤੇ ਇੱਕ ਤੇ ਦੀਵਾ ਵੇਖੀ ਕਿੱਦਾਂ ਬਲਦਾ, ਫੇਰ ਅੱਗ ਲੱਗਣੀ ਇਹਨਾਂ ਨੂੰ ਪੂਰੀ।
ਜਦੋਂ ਤੂੰ ਦੇਤੀ ਨਾ ਚਾਚੇ ਦੇ ਪੁੱਤ ਨੂੰ, ਫਿਰ ਉਹ ਜਿਹੜੀ ਚਲਾਕੋ ਵਾ ਨਾ ਪੰਮੋ, ਉਹਨੇ ਹੀ ਬੜੀਆਂ ਤੈਨੂੰ ਫੁੱਲੀਆਂ ਪਾਉਣੀਆਂ ਈ ਓ, ਤੇ ਤੁਸੀਂ ਉਸ ਗੱਲ ਤੇ ਨਾ ਆਇਓ। ਇੱਕ ਹੋਰ ਨਾ ਹੋਵੇ ਤੁਹਾਨੂੰ 100-100 ਵਾਲੇ, 200-200 ਵਾਲੇ, 400-400 ਵਾਲੇ ਸੂਟ ਬਣਾ ਕੇ ਤੇ ਤੁਹਾਨੂੰ ਦੇ ਦਵੇ। ਉਹ ਇੱਕ ਦੀ ਬਜਾਏ ਉਹਨੇ ਦੋ ਦੋ ਬਣਾ ਕੇ ਦੇਣੇ ਆ। ਤੇ ਇਹੋ ਜੀ ਗੱਲ ਤੇ ਨਾ ਤੁਸੀਂ ਕਿਤੇ ਮੰਨ ਜਿਓ ਕਿ ਸਾਨੂੰ ਸੂਟ ਬਣਾ ਬਣਾ ਦੇਣ ਡਈ ਆ।
ਨਾ, ਸੂਟਾਂ ਤੋਂ ਅਸੀਂ ਕਿਤੇ ਓਦਾਂ ਰਹਿੰਦੀਆਂ ਵਾਂ ਵੀ ਅਸੀਂ ਉਹਨਾਂ ਦੇ ਸੂਟਾਂ ਤੇ ਆਈਆਂ ਵਾਂ ਵੀ ਉਹਨਾਂ ਨੂੰ ਦੋ ਦੋ ਸੂਟ ਬਣਾ ਤੇ ਅਸੀਂ ਨਿਆਣੀਆਂ ਵਾਂ, ਉਹਦੇ ਮਗਰ ਲੱਗ ਜਾਂਗੀਆਂ।
ਕੋਈ ਗੱਲ ਨਹੀਂ ਪੁੱਤ, ਸੂਟ ਵਾਧੂ, ਜਿੱਦਾਂ ਦੇ ਸੂਟ ਆਖੋ ਮੈਂ ਤੁਹਾਨੂੰ ਉਦਾਂ ਦੇ ਸੂਟ ਬਣਾ ਕੇ ਦਊਂਗੀ। ਤੇ ਉਹਦੀ ਆਖੀ ਨਾ ਮੰਨਿਓ ਤੇ ਨਾ ਉਹਦੇ ਕਹਿਣੇ ਤੇ ਚੱਲਿਓ ਹੀ ਜੋ ਇਹ ਆਖੂਗਾ।
ਵੇਖਾਂ ਕਿੱਡੀਆਂ ਮੱਤਾਂ ਦੇਣ ਡਈ ਮਾਤਾ ਉਹਨੂੰ, ਕਿਤੇ ਮਾਸਾ ਨਹੀਂ ਕਿਤੇ ਕਹਿੰਦੀ ਵੀ ਕਿਤੇ ਕੌਲੀ ਚੁੱਕ ਹੀ ਲੱਗ ਉਹਦੇ ਨਾਲ। ਕੋਈ ਗੱਲ ਨਹੀਂ ਮਾਤਾ, ਅੱਜ ਤਾਂ ਤੈਨੂੰ ਲਾਲਚ ਪਿਆ ਨਾ ਵੀ ਕਵਲ ਦੀ ਪੈਲੀ ਦਾ ਵੀ ਪੈਲੀ ਲੈ ਆਵੇ, ਕੋਈ ਗੱਲ ਨਹੀਂ, ਕਿੰਨੇ ਕੁ ਦਿਨ ਵਾ, ਮੁੜ ਕੇ ਤੂੰ ਹੀ ਉਹਨੂੰ ਇਹੀ ਕਰਨਾ, ਘਰ ਦੀ ਨਾ ਘਰ ਦੀ ਰਹਿਣ ਦੇਣਾ, ਪੇਕਿਆਂ ਜੋਗੀ ਵੀ ਨੀ ਤੂੰ ਰਹਿਣ ਦੇਣਾ ਉਹਨੂੰ ਕਿਤੇ। ਕਿਤੇ ਉਹਨੂੰ ਕਹਿੰਦੀ ਨਹੀਂ ਹੈਗੀ ਕਿਤੇ ਵੀ ਪੁੱਤ ਨਹੀਂ ਸੰਗੀ ਮੱਤ ਦਵਾਂ ਨਾ, ਹਰ ਵੇਲੇ ਪੁੱਠੀਆਂ ਹੀ ਪੁੱਠੀਆਂ, ਪੁੱਠੀਆਂ ਹੀ ਪੁੱਠੀਆਂ ਦਿੰਦੀ ਉਹਨੂੰ ਮੱਤਾਂ ਹੀ ਕਿਤੇ। ਪਤਾ ਨਹੀਂ ਕੀ ਇਹਨਾਂ ਦਾ ਚੱਲਣ ਡਿਆ ਵਾ।
ਕੋਈ ਟੈਨਸ਼ਨ ਨਹੀਂ ਹੈਗੀ ਤੇ ਕਿੱਦਾਂ ਤੁਹਾਡੀ ਭੈਣ ਧਮਕੀਆਂ ਦੇਣ ਡਈ ਸੀਗੀ। ਤੁਸੀਂ ਇਸ ਗੱਲ ਨੂੰ ਅਣਗੌਲਿਆ ਨਾ ਕਰੋ। ਜਿੱਦਾਂ ਉਹ ਆਂਦੀ ਆਉਣਾ ਵਾ ਮੈਂ ਤੇ ਭੈਣ ਨੇ, ਤੇ ਜੇ ਹੋਰ ਕੋਈ ਰਿਸ਼ਤੇਦਾਰ ਇੱਥੇ ਲੈ ਆਈ ਨਾ ਤੇ ਇੱਥੇ ਬਦਨਾਮੀ ਬੜੀ ਹੋਣੀ ਆ। ਅੱਗੇ ਨਹੀਂ ਉਹਨਾਂ ਨੇ ਕੋਈ ਕਸਰ ਛੱਡੀ।
ਤੇ ਮੈਂ ਕੀ ਕਰ ਸਕਦਾ? ਉਹ ਤੈਨੂੰ ਪਤਾ, ਮੈਨੂੰ ਪਤਾ ਵੀ ਪੈਲੀ ਉਹਨਾਂ ਦੇ ਨਾਂ ਚੜ ਗਈ ਤੇ ਛੱਡਣੀ ਉਹਨਾਂ ਹੈ ਨਹੀਂ ਆ। ਤੇ ਇੱਕ ਗੱਲ ਹੈਗੀ ਆ, ਇਹ ਸੌਖੀ ਨਹੀਂ ਮੈਂ ਉਹਨਾਂ ਨੂੰ ਪੈਲੀ ਖਾਣ ਦਾ। ਜਲੂਸ ਇਹੋ ਜਿਹਾ ਕੱਢੂੰਗਾ ਨਾ ਇਸ ਤਰ੍ਹਾਂ ਚ ਮੂੰਹ ਦੇਣ ਜੋਗੇ ਰਹਿਣਗੀਆਂ ਤੇ ਨਾ ਇਸ ਤਰ੍ਹਾਂ ਉਹਨਾਂ ਨੂੰ ਮਿਲੂਗਾ ਹੀ। ਸਾਰੇ ਇਸ ਤਰ੍ਹਾਂ ਦੇ ਇਕੱਠੇ ਕਰੂੰ, ਨਾਨਕੇ ਵੀ, ਇਹਦੇ ਸਹੁਰੇ ਰਿਸ਼ਤੇ ਕਰੂੰਗਾ, ਦੂਜੀ ਦੇ ਕਰੂੰਗਾ ਵੀ ਦੱਸੋ ਸਾਡਾ ਕੀ ਕਸੂਰ ਸੀ, ਕੀ ਨਹੀਂ ਆਪਾਂ ਇਹਨਾਂ ਲਈ ਕੀਤਾ।
ਮੇਰੀ ਗੱਲ ਸੁਣੋ, ਤੁਸੀਂ ਤੇ ਗਰਮ ਹੋ ਗਏ ਤੇ ਆਪਣਾ ਗੁੱਸਾ ਕੱਢ ਲਿਆ। ਇੱਕ ਗੱਲ ਹੋਰ ਵੀ ਆ, ਜੇ ਮੰਨ ਲਓ ਇੱਥੋਂ ਇਹ ਪੈਲੀਆਂ ਲੈ ਵੀ ਜਾਂਦੀਆਂ, ਗੁੱਸੇ ਦੇ ਵਿੱਚ ਕਈ ਗਲਤੀਆਂ ਹੋ ਜਾਂਦੀਆਂ, ਗਾੜੀ ਸਾਡੇ ਬੱਚਿਆਂ ਦਾ ਅੱਗ ਮਾਰਿਆ ਜਾਣਾ ਵਾ। ਉਹ ਵਿਚਾਰੇ ਕੀ ਕਰਨਗੇ? ਪੈਲੀ ਤੇ ਜੱਟ ਦੀ ਮਾਂ ਹੁੰਦੀ ਆ, ਭਾਵੇਂ ਜੱਟ ਦੀ ਪੈਲੀ ਕਿੱਲਾ ਹੀ ਬਾਹਰ ਹੋਵੇ ਨਾ, ਹੋਮਾ ਬੜੀ ਹੁੰਦੀ ਆ। ਤੇ ਸਾਡੇ ਤੇ ਥੱਲਿਓਂ 3 ਕਿੱਲੇ ਨਿਕਲ ਜਾਣੇ ਆ, ਡੇਢ ਡੇਢ ਕਿੱਲਾ ਆਉਣਾ ਦੋਵਾਂ ਭੈਣਾਂ ਨੂੰ।
ਨਾ ਹੁਣ ਮੈਂ ਜਾ ਕੇ ਇਹਨਾਂ ਕੋਲ ਮਾਫੀ ਮੰਗਾ, ਭੀਖ ਮੰਗਾ, ਉਹ ਤਾਂ ਮੇਰੇ ਕੋਲ ਕੰਮ ਨਹੀਂ ਹੋਣਾ ਇਸਾਂ ਤਰ੍ਹਾਂ। ਮੈਂ ਤੂੰ ਕਰ ਸਕਦੀ ਤੇ ਕਰ ਲਾ, ਮੈਨੂੰ ਕੋਈ ਲੋੜ ਨਹੀਂ ਜ਼ਮੀਨਾਂ ਦੀ। ਜਿਹੜਾ ਇਸ ਤਰ੍ਹਾਂ ਸਾਡਾ ਮਾੜਾ ਸਮਝਦਾ ਨਾ, ਮੈਂ ਇਸ ਤਰ੍ਹਾਂ ਨੂੰ ਮਿਲਦਾ ਦੱਸਦੀ ਗੱਲ।
ਚੱਲ ਮਾਫੀ ਮੰਗਣ ਨੂੰ ਤੇ ਮੈਂ ਆਂਦੀ ਨਹੀਂ ਆ। ਜਿਹੜਾ ਕਵਲ ਦਾ ਸਹੁਰਾ ਵਾ ਨਾ, ਉਹ ਬੜਾ ਹੀ ਸਿਆਣਾ ਬੰਦਾ ਵਾ, ਤੇ ਮੈਂ ਆਨੀ ਆ ਵੀ ਜਾਂ ਉਹਨਾਂ ਨੂੰ ਸੱਦ ਲਓ ਤੇ ਜਾਂ ਤੁਸੀਂ ਉੱਥੇ ਚੱਲ ਜਾਓ, ਉਹਨਾਂ ਨਾਲ ਬਾਹਲ ਕੇ ਗੱਲ ਕਰੋ ਵੀ ਕੀ ਗੱਲ ਆ ਮਾਸੜ ਜੀ, ਤੁਸੀਂ ਇਹ ਦੱਸੋ ਵੀ ਕੀ ਤੁਹਾਨੂੰ ਪੈਲੀ ਦੀ ਲੋੜ ਪੈ ਗਈ? ਸਭ ਕੁਝ ਤੇ ਤੁਹਾਡੇ ਪ੍ਰਮਾਤਮਾ ਨੇ ਘਰ ਬਾਹਰ ਦਿੱਤਾ ਵਾ। ਭਲਾ ਪਤਾ ਤੇ ਲੱਗੇ ਵੀ ਉਹਨਾਂ ਨੂੰ ਪਤਾ ਇਸ ਗੱਲ ਦਾ ਕਿ ਨਹੀਂ ਪਤਾ।
ਪਤਾ ਹੋਣਾ ਬਹੁਤ ਸਾਰਾ। ਅਕਸਰ ਜ਼ਮੀਨ ਨਾ ਚੜੀ ਇਹਨਾਂ ਦੇ, ਤੇਰਾ ਜਿਹੜਾ ਨਾਂ ਪਤਾ, ਉਹ ਇਹਦੀ ਸੱਸ ਜਿਹੜੀ ਬੜੀ ਚਲਾਕ ਜਨਾਨੀ ਆ, ਇੱਥੋਂ ਪਾਏ ਖੜ ਖੜ ਕੇ ਉੱਥੇ ਦਿੰਦੀ ਰਹੀ ਆ, ਤੇ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਨੇ ਜ਼ਮੀਨ ਨਾ ਚੜੀ ਆ। ਸਾਰਾ ਪਤਾ ਉਹਨਾਂ ਨੂੰ।
ਹਾਏ,
ਤੇਰੀ ਮੈਂ ਗੱਲ ਮੰਨਦਾ, ਉਹ ਬੰਦਾ ਸਿਆਣਾ ਬੜਾ ਵਾ, ਪਰ ਬਾਊ ਨਹੀਂ, ਜਿਹੜੀ ਜ਼ਮੀਨ ਹੁੰਦੀ ਨਾ ਹਰ ਇੱਕ ਦੀ ਜਿਹੜੀ ਨਾ ਬੇਈਮਾਨ ਦਿਲ ਹੋ ਜਾਂਦਾ ਵਾ। ਕੌਣ ਛੱਡਦਾ ਇਹ ਤਿੰਨ ਕਿੱਲੇ ਯਾਰ?
ਨਹੀਂ ਛੱਡਦਾ ਤੇ ਨਹੀਂ ਆ, ਪਰ ਮੇਰਾ ਵੀ ਦਿਲ ਡਿੱਕੇ ਡੋਲੇ ਖਾਈ ਜਾਂਦਾ ਵਾ ਵੀ ਅਸੀਂ ਸਾਰੀ ਉਮਰ ਜ਼ਮੀਨ ਜਾਇਦਾਦ ਦਾ ਸੁੱਖ ਹੀ ਨਹੀਂ ਲੈ ਕੇ ਵੇਖਣਾ। ਪਹਿਲਾਂ ਜੇ ਜ਼ਮੀਨ ਸੀ ਤੇ ਮਾਂ ਨੇ ਆਪਣੇ ਕੋਲ ਰੱਖੀ, ਉਹ ਸਾਰਾ ਕੁਝ ਹੂੰਝ ਕੂਤ ਕੇ ਤੇ ਕੁੜੀਆਂ ਨੂੰ ਪਾਈ ਗਈ, ਤੇ ਜੇ ਹੁਣ ਵਾ ਜ਼ਮੀਨ ਸਾਡੇ ਹੱਥਾਂ 'ਚ ਆਈ ਆਈ ਤੇ ਇਹਨਾਂ ਨਖੱਤੀਆਂ ਨੇ ਵਲੀਆਂ ਵਲੀਆਂ ਚੁੱਕ ਲਈਆਂ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਰਾਤ ਦਿਨ ਨੀਂਦ ਨਹੀਂ ਆਉਂਦੀ ਕਿ ਸਾਡੇ ਨਾਲ ਬਣਨ ਕੀ ਡਿਆ ਵਾ। ਇਹੋ ਜਿਹੀਆਂ ਤਾਂ ਧੀਆਂ ਨਾ ਰੱਬ ਵੈਰੀ ਦੁਸ਼ਮਣ ਨੂੰ ਵੀ ਨਾ ਦਵੇ।
ਕੀ ਕਰ ਸਕਦੇ ਹਾਂ ਬਾਊ ਹੁਣ, ਜਦੋਂ ਸਾਡਾ ਘਰ ਆਪਣਾ ਮਾੜਾ ਹੋਵੇ ਨਾ ਤੇ ਕੀ ਕਰ ਸਕਦੇ ਆਪਾਂ? ਪਛਤਾ ਅਸੀਂ ਪਛਤਾ ਹੀ ਸਕਦੇ ਹਾਂ ਨਾ। ਜੇ ਉਹਨਾਂ ਦੇ ਦਿਮਾਗ 'ਚ ਖਾਨੇ ਗੱਲ ਇਹ ਬਹਿ ਜੇ ਵੀ ਭੈਣਾਂ ਭਰਾ ਤੋਂ ਵੱਡੀ ਚੀਜ਼ ਕੋਈ ਨਹੀਂ ਹੁੰਦੀ, ਪਰ ਨਾ ਉਹਦੇ ਟੱਸ ਤੋਂ ਮੱਸ ਨਹੀਂ ਹੁੰਦੀਆਂ ਯਾਰ ਕਿਤੇ।
ਹਾਏ ਹਾਏ, ਮੈਂ ਤੇ ਉਹਨਾਂ ਨੂੰ ਬਥੇਰੀਆਂ ਫੁੱਲੀਆਂ ਪਾਉਂਦੀ ਆ, ਆਪਣੇ ਵੱਲ ਕਰਨ ਦੀ ਕੋਸ਼ਿਸ਼ ਵੀ ਕਰਦੀ ਆ, ਪਰ ਉਹ ਤੇ ਮੇਰੇ ਨਾਲ ਸਿੱਧੇ ਮੂੰਹ ਗੱਲ ਹੀ ਨਹੀਂ ਕਰਦੀਆਂ। ਤੇ ਮੈਂ ਹੁਣ ਕੀ ਕਰਾਂ? ਮੇਰੀ ਤਾਂ ਕੋਈ ਵਾਹ ਪੇਸ ਨਹੀਂ ਚੱਲਦੀ। ਉਧਰੋਂ ਤੁਸੀਂ ਨਹੀਂ ਆਕੜ ਛੱਡਦੇ ਤੇ ਉਧਰੋਂ ਉਹ ਨਹੀਂ ਛੱਡਦੀਆਂ। ਮੈਂ ਤਾਂ ਲੱਕੋਂ ਫਾਹੇ ਆ ਗਈ ਆ।
ਮੰਮੀ, ਮੈਂ ਅੱਗੇ ਤੁਹਾਡੇ ਕਹਿਣੇ 'ਚ ਵਾ, ਤੁਹਾਡੇ ਕਹਿਣੇ ਤੋਂ ਨਹੀਂ ਮੈਂ ਬਾਹਰ ਹੋਣਾ। ਤੇ ਆ ਜਿਹੜੀ ਤੁਸੀਂ ਸੂਟਾਂ ਦੀ ਗੱਲ ਕਰਦੇ ਆ, ਤੁਹਾਡੇ ਲਿਆਏ ਮੈਂ ਪਾਉਣ ਡਈ ਅਜੇ, ਤੇ ਆ ਜਿਹੜੇ ਤੁਸੀਂ ਮੈਨੂੰ ਲਿਆ ਕੇ ਦਿੱਤੇ ਮੈਂ ਉਹ ਨਹੀਂ ਸੀਣੇ ਦਿੱਤੇ, ਉਹ ਸਗੋਂ ਦੇਣੇ ਆ ਹੁਣ ਕਿਸੇ ਦਿਨ।
ਅੱਛਾ ਮੰਮੀ, ਇਹਨੂੰ ਸੂਟ ਲਿਆਣ ਦਿੱਤੇ ਤੇ ਮੈਨੂੰ ਤਾਂ ਤੁਸੀਂ ਲਿਆ ਕੇ ਨੀ ਦਿੱਤੇ। ਸਿਆਲ ਆਉਣ ਡਿਆ, ਪਤਲੇ ਮੈਂ ਪਾਈ ਫਿਰਦੀ ਆ ਸੂਟ ਮੈਨੂੰ ਵੀ ਦੋ ਦਰਜ ਬਣਾ ਦਿਓ।
ਨੀ ਤੂੰ ਉਹਦੀਆਂ ਰੀਸਾਂ ਕਰ ਲੈਣੀਆਂ ਵਾ। ਉਹ ਕੀ ਕੋ ਉਹਦੀ ਮਾਂ ਹੀ ਨਹੀਂ ਦਿੰਦੀ ਸੀ ਅੱਗੇ ਸੂਟ, ਜੇ ਹੁਣ ਬਣਾ ਹੀ ਦਿੱਤਾ ਤੇ ਤੂੰ ਉਸ ਵੇਲੇ ਭੁੜਕਦੀ ਆ ਗਈ ਆ। ਫੇਰ ਕੀ ਆਖਰ ਆ ਗਈ ਆ?
ਨਹੀਂ, ਜੇ ਉਹਨੂੰ ਬਣਾ ਤੇ ਉਹ ਵੀ ਤੁਹਾਡੀ ਨੌ ਉਦਾਂ ਦੀ ਤੇ ਮੈਂ ਵੀ ਉਦਾਂ ਦੀ, ਕੀ ਗੱਲ ਮੈਂ ਕਿੱਥੋਂ ਲਿਆਣ ਕੇ ਪਾਉਣੇ, ਮੈਨੂੰ ਦੱਸੋ ਨਾ ਪਹਿਲਾਂ ਮੈਨੂੰ ਵੀ।
ਤੈਨੂੰ ਵੀ ਕਦੀ ਪੇਕਿਆਂ ਤੋਂ ਮਿਲਿਆ ਵਾ? ਬੱਲੇ, ਤੂੰ ਇਹਦੇ ਨਾਲ ਰਲ ਗਈ ਆ। ਤੂੰ ਕਵਲ ਦੀਆਂ ਰੀਸਾਂ ਕਰ ਲੈਣੀਆਂ, ਜਿਹੜੀਆਂ ਜਿਹੜੀਆਂ ਕਵਲ ਕਰੂਗੀ ਉਹ ਤੂੰ ਕਰ ਲੇਗੀ ਰੀਸਾਂ।
ਤੇ ਕੀ ਗੱਲ ਮੈਂ ਕੰਮ ਨਹੀਂ ਕਰਦੀ? ਕਵਲ ਕੋ ਜ਼ਿਆਦਾ ਕਰਦੀ ਆ। ਮੈਂ ਸਾਰੇ ਦਿਨ ਟੁੱਟ ਟੁੱਟ ਮਾਰਦੀ ਰਹਿੰਦੀ, ਮੈਂ ਕਿਹਦੇ ਵਾਸਤੇ ਮਾਰਦੀ ਰਹਿੰਦੀ ਆ?
ਦੀਦੀ, ਤੁਸੀਂ ਕੁਛ ਜ਼ਿਆਦਾ ਹੀ ਨਹੀਂ ਬੋਲਣ ਲੱਗ ਪਏ ਵੀ।
ਜ਼ਿਆਦਾ ਮੈਨੂੰ ਤੁਸੀਂ ਬੋਲਣ ਲਾਇਆ ਵਾ, ਜਦ ਤੁਸੀਂ ਜਿਹਦਾ ਰੀਸਾਂ ਕਰਦੀਆਂ ਨਾ ਮੇਰੇ ਨਾਲ, ਤੇ ਮੈਨੂੰ ਵੀ ਪਤਾ ਹੀ ਹੈ ਜੋ ਤੁਸੀਂ ਕਾਂਡੀਆਂ ਦੋ ਜਣੀਆਂ ਨੌ ਸੱਸ ਮੇਰੇ ਦੁਆਲੇ ਦੋਵੇਂ ਜਣੀਆਂ ਹੋਈਆਂ ਤੇ ਕੇਵਲ ਮੈਂ ਕੱਪੜਾ ਵੀ ਨਹੀਂ ਪਾਉਣਾ ਹੁਣ ਘਰੋਂ।
ਕੀ ਜੇ ਰੀਸ ਕਰ ਲਈ ਮੰਮੀ ਨੇ, ਫਿਰ ਕੀ ਹੋਇਆ ਜੇ ਉਹਨਾਂ ਨੇ ਮੈਨੂੰ ਦੋ ਸੂਟ ਲਿਆ ਤੇ ਹੁਣ ਜਿੱਦਣ ਜਾਣਗੇ ਉਦਣ ਤੁਹਾਨੂੰ ਲਿਆ ਦੇਣਗੇ।
ਸਗੋਂ
ਐਵੇਂ ਏਦਾਂ ਨਿੱਕੀਆਂ ਨਿੱਕੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ।
ਤੇਰਾ ਸਗੋਂ ਫਰਜ਼ ਉਹਨੂੰ ਕਹਿੰਦਾ ਸੀ ਮੰਮੀ ਮੈਨੂੰ ਸੂਟ ਲਿਆ ਕੇ ਦਿੱਤੇ ਮੋਟੇ, ਉਹਨੂੰ ਵੀ ਦੋ ਚਾਰ ਲਿਆਣ ਦੋ, ਉਹਨੇ ਨੀ ਪਾਉਣੇ।
ਜਾ ਨੀ ਜਾ ਕੇ ਬਹਿਰ ਮਾਰਨਾ। ਉਹ ਗੱਲ ਸਗੋਂ ਜਿੰਨਾ ਆਖੀਦਾ ਓਨਾ ਜ਼ਬਾਨ ਲੜਾਈ ਜਾਂਦੀ ਆ, ਭੁੜਕੀ ਜਾਂਦੀ ਗਾਂਹ ਨੂੰ ਸਗੋਂ ਹੀ।
ਆਹੋ, ਜਦੋਂ ਮੈਂ ਕਹਿੰਦੀ ਉਦੋਂ ਮੈਂ ਬੁੜੀ ਆ ਹਨਾ, ਫਿਰ ਜ਼ਬਾਨ ਚਲਾਉਂਦੀ ਮੈਂ।
ਜ਼ਬਾਨ ਨਹੀਂ ਚਲਾਉਂਦੀ ਤੇ ਹੋਰ ਕਰਨ ਡਈ ਆ, ਵੱਧਦੀ ਜਾਂਦੀ ਸਗੋਂ ਤੇਰੀ, ਜਿੰਨਾ ਆਖੀਦਾ ਚੁੱਪ ਕਰ ਚੁੱਪ ਕਰ।
ਮੈਂ ਬਥੇਰਾ ਚੁੱਪ ਕਰ ਕਰ ਵੇਖ ਲਿਆ, ਮੈਂ ਤੁਹਾਡੇ ਵੱਲ ਹੀ ਵੇਖਦੀ ਚੁੱਪ ਕਰ ਕਰਕੇ, ਹਾਰ ਕੇ ਮੈਨੂੰ ਬੋਲਣ ਤੁਸੀਂ ਲਾਇਆ ਵਾ।
ਜੇ ਲਾਇਆ ਵਾ ਨਾ ਤੇ ਫਿਰ ਤੈਨੂੰ ਮੈਂ ਵੀ ਦੱਸਣੀ ਆ, ਜਿਹੜੇ ਜਿਹੜੇ ਕਵਲ ਕੰਮ ਕਰਨ ਡਈ ਆ ਨਾ ਉਹ ਤੂੰ ਹੀ ਕਰਕੇ ਦੱਸ।
ਅੱਛਾ, ਕਵਲ ਨੇ ਅੱਗੇ ਕਰ ਲਿਆ, ਹੁਣ ਲਿਆਣ ਕੇ ਦੱਸੇ ਕਵਲ, ਅੱਗੇ ਮਾਂ ਹੀ ਗੁੱਫਲ ਦੇਈ ਜਾਂਦੀ।
ਮੈਂ ਕਿਹਾ ਜੜੀ ਨਾ ਅੜੀ ਫੜ ਲਈ ਨਾ, ਉਹਨਾਂ ਪੂਰੀ ਕਰਨੀ ਹੀ ਕਰਨੀ ਆ। ਮੇਰੀਆਂ ਭੈਣਾਂ ਨਾ ਮੈਂ ਜਾਣਦਾ ਵਾਂ, ਤੇ ਮੈਂ ਆਪਣੀ ਮਾਂ ਨੂੰ ਵੀ ਜਾਣਦਾ ਸੀ। ਜਦੋਂ ਮੈਂ ਆਂਦਾ ਹੈ ਨਾ ਮੰਮੀ ਤੇਰੇ ਸਾਹਮਣੇ ਆਂਦਾ ਸੀ ਕਿ ਜ਼ਮੀਨ ਮੇਰੇ ਨਾਲ ਕਰਦੇ ਮਾੜੀ ਮੋਟੀ ਗਰੀਬ ਦਾ, ਪਰ ਨਾ ਮੈਂ ਕਿਹੜਾ ਮਰ ਚੱਲੀ ਆ, ਮੈਂ ਕਿੱਥੇ ਚੱਲ ਜਾਣਾ ਵਾ, ਇੱਥੇ ਨਹੀਂ ਜ਼ਮੀਨ, ਹੁਣ ਖੜਨੀ ਜ਼ਮੀਨ ਉਹਨਾਂ ਨੇ।
ਤੇ ਫਿਰ ਤੁਸੀਂ ਵੀ ਉਦੋਂ ਮੇਰੀ ਗੱਲ ਸਮਝਦੇ ਨਹੀਂ ਨਾ, ਆਂਦੇ ਮੇਰੀਆਂ ਭੈਣਾਂ ਚੰਗੀਆਂ ਬੜੀਆਂ, ਤੂੰ ਝੂਠੇ ਨਾਂ ਲਾਉਂਦੀ ਆ। ਇੱਕੋ ਜ਼ਬਾਨ ਤੇ ਰਿਹਾ ਕਰੋ ਨਾ, ਕਿਉਂ ਫਿਰ ਜਾਂਦੇ ਹੀ ਆ ਮੁੜ ਕੇ।
ਉਹ ਜਾ ਜਾ ਆਪਣਾ ਕੰਮ ਕਰ, ਸਿਰ ਖਾਈ ਜਾਂਦੀ ਐਵੇਂ, ਜਾਂਦੀ ਨਹੀਂ ਜਾਵੇ, ਮੈਂ ਤਰਲੇ ਨਹੀਂ ਕੱਢਦਾ ਕਿਸੇ, ਸਿੱਧੀ ਗੱਲ। ਰੌਲਾ ਪਾਈ ਜਾਂਦੀ ਮੇਰੇ ਗਾੜੀ ਆ ਕੇ ਐਵੇਂ।
ਵੇਖ ਲਓ ਮੰਮੀ, ਮੇਰੀਆਂ ਰੀਸਾਂ ਕਰਦੀ, ਮੇਰੇ ਤੇ ਤੂੰ ਪਾਸ ਕੁਮ ਨਹੀਂ ਹੈਗੀ ਵੀ, ਐਵੇਂ ਏਦਾਂ ਦੀਆਂ ਜਿੱਦਬਾਜ਼ੀਆਂ ਨਾ ਕਰਿਆ ਕਰ ਵੀ।
ਮੰਮੀ ਮੇਰੇ ਸੁਣੋ ਗੱਲ, ਛੱਡੋ ਇਹ ਗੱਲਾਂ ਨੂੰ, ਮੈਂ ਕਹਿੰਦੀ ਜਿੱਦ ਰੀਸ ਨਹੀਂ ਕਰਦੀ ਹੈਗੀ। ਨਾਲੇ ਮੇਰੇ ਰਿਸ਼ਤੇਦਾਰਾਂ ਦੇ ਆਉਣ ਡਿਆ ਪ੍ਰੋਗਰਾਮ, ਦੋ ਸੂਟ ਮੈਨੂੰ ਵਧੀਆ ਲਿਆਣ ਦਿਓ ਤੇ ਦੋ ਘਰ ਪਾਉਣ ਨੂੰ ਮੈਨੂੰ ਲਿਆਣ ਦਿਓ।
ਲਿਆ ਦਿੰਨੀ ਆ, ਜਿੰਨੀ ਕੁ ਤੇਰਾ ਬੰਦਾ ਕਮਾਈ ਕਰਦਾ ਨਾ ਓਨਾ ਤੇ ਤੇਰਾ ਢਿੱਡ ਨਹੀਂ ਭਰਦਾ, ਸਾਰੀ ਦਿਹਾੜੀ ਖਾਣੇ ਬਣਾ ਬਣਾ ਕੇ ਤੇ ਖਾਂਦੀ ਰਹਿੰਦੀ ਆ।
ਭਾਵੇਂ ਉਹ ਥੋੜੀ ਕਰਦਾ ਨਾ ਮੰਮੀ, ਭਾਵੇਂ ਬਹੁਤੀ ਕਰਦਾ, ਰੱਖਦਾ ਤੁਹਾਡੇ ਹੱਥ ਤੇ ਲਿਆਣ ਕੇ ਨਾ ਘਰ, ਮੈਂ ਟੁੱਟ ਟੁੱਟ ਮਾਰਦੀ ਰਹਿੰਦੀ, ਕੀ ਗੱਲ ਮੈਂ ਕੰਮ ਨਹੀਂ ਕਰਦੀ?
ਬਹੁਤ ਤੂੰ ਕੰਮ ਕਰਦੀ ਆ, ਇਹੋ ਗੱਲਾਂ ਉਹਨੂੰ ਦੱਸਦੀ ਹੋਣੀ ਆ ਵੀ ਮੈਂ ਟੁੱਟ ਟੁੱਟ ਮਰਦੀ ਆ, ਤੇ ਤੈਨੂੰ ਫਿਰ ਕਮਾਈ ਦੇ ਦਿਆ ਕਰੇ, ਜਿੰਨੀ ਕੁ ਉਹਦੀ ਕਮਾਈ ਨਾ ਤੇਰੇ ਕੋਲ 2 ਦਿਨ ਨਹੀਂ ਲੰਘਣੇ।
ਨਾਲੇ ਤੁਸੀਂ ਇਕੱਲੇ ਕਮਾਈ ਨਹੀਂ ਕਰਦੇ, ਅਸੀਂ ਵੀ ਦੋਵੇਂ ਜਣੀਆਂ ਤੇਰੇ ਨਾਲ ਲੱਗੀਆਂ ਰਹਿੰਦੀਆਂ ਵਾ, ਸਾਡੇ ਕੰਮ ਦੀ ਕੋਈ ਗਿਣਤੀ ਨਹੀਂ, ਬਸ ਤੂੰ ਆਪਣਾ ਹੀ ਕੰਮ ਮਸ਼ਹੂਰ ਕੀਤਾ।
ਬਹੁਤ ਬਹੁਤ ਤੁਸੀਂ ਲੱਗਦੀਆਂ ਦੋਵੇਂ ਜਾਣੀਆਂ, ਮੈਂ ਤਾਂ ਤੁਹਾਨੂੰ ਵੇਖਿਆ 24 ਘੰਟੇ ਮੰਜੇ ਤੇ ਬਹਿ ਕੇ ਤੁਹਾਡੀਆਂ ਗੱਲਾਂ ਹੀ ਨਹੀਂ ਮੁੱਕਦੀਆਂ, ਕੰਮ ਤੁਸੀਂ ਮੇਰੇ ਨਾਲ ਲੱਗੇ ਰਹੋ ਤੇ ਕਰਾਉਂਦੀਆਂ ਹੀ ਦੋਵੇਂ।
ਤੂੰ ਸਾਨੂੰ ਮੰਜੀ ਤੇ ਰੋਟੀ ਦੇ ਲੇਂਗੀ? ਭੁੱਲੀ ਤੂੰ ਸਾਨੂੰ ਮੰਜੀ ਤੇ ਰੋਟੀ ਦੇਣ ਵਾਲੀ।
ਆਹ ਤੁਸੀਂ ਖਾ ਵੀ ਨੀ ਸਕਦੇ ਆ ਪਕਾ ਕੇ, ਜਾਂ ਨਾ ਮੈਂ 2 ਦਿਨ ਪਕਾਵਾਂ ਨਾ, ਜੇ ਤੁਹਾਡੇ ਕੋਲ ਰੋਟੀ ਪੱਕ ਜੂ ਤੇ ਗੱਲ ਕਰਿਓ।
ਇਹੋ ਹੀ ਪਕਾਉਂਦੀ ਰੋਟੀਆਂ। ਅਸੀਂ ਤੇ ਜਦੋਂ ਤੂੰ ਆਈ ਨਹੀਂ ਸੀ, ਅਸੀਂ ਤੇ ਭੁੱਖੇ ਰਹਿੰਦੇ ਸੀ, ਅਸੀਂ ਤੇ ਰੋਟੀ ਖਾ ਕੇ ਨਹੀਂ ਸੌਂਦੇ।
ਮੈਨੂੰ ਤੇ ਪਤਾ ਨਹੀਂ ਵੀ ਕਿੱਦਾਂ ਤੁਸੀਂ ਪਕਾਉਂਦੀਆਂ ਹੋਣਗੀਆਂ, ਲੜ ਲੜ ਕੇ ਪਕਾਉਂਦੀਆਂ ਹੋਣਗੀਆਂ। ਮੇਰੇ ਸਾਹਮਣੇ ਤੇ ਇੱਕ ਦਿਨ ਵੀ ਨੀ ਤੁਸੀਂ ਪਕਾ ਕੇ ਦੱਸੀ।
ਆ ਵੇ ਭੈਣਾ, ਬੈਠੀ ਰਹਿ ਚੁੱਪ ਕਰਕੇ। ਕਾਹਦੇ ਸਿਰ ਤੇ ਗੱਲਾਂ ਕਰਨ ਡਈ ਆ? ਕਮਾਈ ਤੇ ਮੇਰੇ ਬੰਦੇ ਦੀ ਖਾਣ ਡਏ ਆ। ਉਹ ਵੱਧ ਕਮਾਈ ਕਰਦਾ, ਤੇਰਾ ਬੰਦਾ ਕੀ ਕਰਦਾ ਵਾ?
ਵੱਡਾ ਸੀ ਉਹ ਪਹਿਲਾਂ, ਉਹਨੇ ਕਮਾਈ ਕੀਤੀ ਆ ਤੇ ਫੇਰ ਹੀ ਆ ਬਣ ਗਿਆ। ਬਣੇ ਬਤਰੇ ਤੇ ਅੱਜ ਬਹਿ ਕੇ ਤੂੰ ਤੇ ਗੱਲਾਂ ਕਰਨ ਡੈ ਪਈ ਅੱਜ ਮੈਨੂੰ।
ਮੈਂ ਨੀ ਬਹੁਤ ਲੋੜ ਲਿਆ ਤੇ ਉਹਨੇ ਕਮਾਈ ਵਾਲੇ, ਹੁਣ ਫਿਰ ਉਹਦੀ ਕਮਾਈ ਕਿੱਥੇ ਗਈ? ਹੁਣ ਉਹਦੀ ਕਮਾਈ ਕੌਣ ਖਾਣ ਡਿਆ ਵਾ?
ਆਹੋ, ਅੱਜ ਤੁਹਾਨੂੰ ਉਹਦੀ ਥੋੜੀ ਲੱਗਣ ਡੈ ਪਈ, ਤੁਸੀਂ ਚਾਰ ਵੱਧ ਕਮਾਉਣ ਡੈ ਪਏ ਤੇ ਅੱਜ ਉਹਨੇ ਕਮਾਈ ਕੀਤੀ ਨਹੀਂ ਘਰ ਵਿੱਚ, ਹਨਾ?
ਮੰਨੂ ਹਾਂ, ਜਿਹੜੀ ਤੂੰ ਜ਼ੁਬਾਨ ਚਲਾਉਣ ਡਈ ਨਾ, ਮੈਂ ਵੱਢ ਕੇ ਤੇਰੇ ਹੱਥ ਤੇ ਰੱਖ ਦੇਣੀ ਆ। ਤੈਨੂੰ ਮੈਂ ਬੜੀ ਵਾਰ ਆਖਿਆ ਵੀ ਬੰਦ ਕਰ ਲਾ, ਬੰਦ ਕਰ ਲਾ, ਪਰ ਤੂੰ ਨਹੀਂ ਆਪਣੀ ਆਈ ਤੋਂ ਹਾਰਨ ਡਈ। ਚੱਲ ਮੈਂ ਤੇ
ਆ ਤੁਸੀਂ ਮੈਨੂੰ ਜਲੀਲ ਕਰਦੇ ਰਿਹਾ ਕਰੋ ਚੰਗਾ, ਉਹਨੂੰ ਨਾ ਕਹੋ ਕਿਉਂ ਵੀ।
ਚੱਲ ਤੈਨੂੰ ਕੱਢਾਂ ਬਾਹਰ ਤੈਨੂੰ।
ਮੇਰੇ ਦੁਆਲੇ ਹੀ 24 ਘੰਟੇ ਚੜੇ ਰਹਿੰਦੇ ਆ।
ਚੱਲ।
ਕੀ ਗੱਲ ਹੋਈ ਆ ਪੁੱਤ? ਤੂੰ ਕਿਉਂ ਆਪਣਾ ਬੁਸ਼ਕੇ ਜੇ ਲਾਉਣ ਦੀ ਆ, ਆਉਣ ਡਈ ਆ?
ਰੋਣਾ ਡੈਡੀ ਕੀ ਆ, ਮੈਂ ਆਪਣੇ ਕਰਮਾਂ ਨੂੰ ਰੋਣ ਡਈ।
ਕੀ ਹੋਇਆ ਵਾ?
ਰੋਣਾ ਮੈਂ ਕੀ, ਮੰਮੀ ਹਰ ਵੇਲੇ ਮੇਰੇ ਦੁਆਲੇ ਚੜੀ ਰਹਿੰਦੀ, ਕਵਲ ਦਾ ਚੰਗੀ ਰਹਿੰਦੀ ਆ, ਮੈਨੂੰ ਹਰ ਵੇਲੇ ਨੀਵਾਂ ਹੀ ਦਿਖਾਉਂਦੀ ਰਹਿੰਦੀ ਆ। ਇਹਦੇ ਅੱਖਾਂ 'ਚ ਪਤਾ ਨਹੀਂ ਕਿੱਥੋਂ ਇੰਨਾ ਲਾਲਚ ਆ ਗਿਆ ਵਾ।
ਕੀ ਆਂਦੀ ਆ?
ਕਵਲ ਨੂੰ ਤਾਂ ਕਹਿੰਦੀ ਬਸ ਜ਼ਮੀਨ ਲੈ ਆਉਣੀ ਇਹਨੇ, ਬਸ ਉਹਨੂੰ ਜ਼ਮੀਨ ਦਾ ਹੀ ਲਾਲਚ ਵਾ ਵੀ ਜ਼ਮੀਨ ਲੈ ਆਵੇ। ਇਹ ਉਹ ਲਿਆਉਂਦੀ ਨੀ, ਦੱਸ ਮੈਂ ਕਿੱਥੋਂ ਲਿਆਣ ਕੇ ਇਹਨੂੰ ਦੇ ਦਾਂ?
ਉਹ ਤੇਰੇ ਪਿੱਛੇ ਸਭ ਕੁਛ ਹੀ ਆ, ਤੂੰ ਫਿਕਰ ਨਹੀਂ ਕਰਨਾ। ਹੁਣ ਮੈਂ ਗਾੜੀ ਪੁੱਛਦਾ ਉਹਨੂੰ ਚੰਗੀ ਤਰ੍ਹਾਂ ਵੀ ਆਖੀ ਹਾਂ ਵੀ ਜੇ ਤੈਨੂੰ ਇੱਕ ਵਾਰੀ ਵੀ ਕੋਈ ਗੱਲ ਆਖ ਜੂਗੀ ਤੇ।
ਇੰਨਾ ਚਿਰ ਹੋ ਗਿਆ ਮੈਨੂੰ ਇੱਥੇ ਆਈ ਨੂੰ, ਹੁਣ ਮੈਨੂੰ ਹਰ ਵੇਲੇ ਕਵਲ ਦੇ ਸਾਹਮਣੇ ਧੱਕੇ ਮਾਰਦੇ, ਕਦੀ ਕੁੱਟਣ ਡਹਿ ਪੈਂਦੇ। ਏਦਾਂ ਚੰਗੇ ਲੱਗਦੇ? ਰੋੜੇ ਮੇਰੀਆਂ ਧੀਆਂ ਹੋਈਆਂ ਵਾ, ਏਦਾਂ ਚੰਗੇ ਲੱਗੀਦਾ ਵਾ? ਸੋਹਣੇ ਲੱਗੀਦਾ ਵਾ?
ਮੇਰੇ ਹੁੰਦਿਆਂ ਨੂੰ ਆਖੀ, ਤੈਨੂੰ ਹੱਥ ਲਾ ਕੇ ਵਿਖਾਰੇ, ਵੇਖੀ ਮੈਂ ਕਿੱਦਾਂ ਉਹਦਾ ਵੀ ਹਾਲ ਕਰਦਾ ਵਾਂ। ਉਹ ਕੌਣ ਆ ਤੈਨੂੰ ਹੱਥ ਲਾਉਣ ਵਾਲੀ?
ਇਹਦਾ ਇਰਾਦਾ ਵਾ ਬਸ ਉਹ ਕੋ ਲੈ ਆਉਣੀ ਆ, ਇਹ ਵੀ ਹੁਣ ਪੇਕਿਆਂ ਤੋਂ ਜ਼ਮੀਨ ਲਿਆਣ ਕੇ ਮੈਨੂੰ ਦੇ ਦੇ। ਦੱਸ ਮੈਂ ਪੇਕਿਆਂ ਤੋਂ ਜ਼ਮੀਨ ਕਿੱਦਾਂ ਲਿਆਣ ਕੇ ਦੇ ਦਾਂ ਇਹਨਾਂ ਨੂੰ?
ਪੁੱਤ, ਰੱਬ ਦਾ ਸ਼ੁਕਰ ਕਰੀ ਜਾਂਦਾ, ਮਹਾਰਾਜ ਸੱਚੇ ਪਾਤਸ਼ਾਹ ਘਰ ਹੀ ਦਵੇ, ਘਰ ਦਾ ਦਿੱਤਾ ਪਾਸ ਹੋਣਾ ਵਾ, ਬਾਹਰੋਂ ਮੰਗਿਆ ਕੱਖ ਨਹੀਂ ਹੋਣਾ। ਲਾਲਚ ਜਿਹੜਾ ਬਹੁਤ ਮਾੜੀ ਚੀਜ਼ ਵਾ।
ਜੇ ਮੈਂ
ਇਹ ਲਾਲਚ ਤੇ ਡੁੱਲੀ ਆ।
ਜੇ ਮੈਂ ਕੋਈ ਡੈਡੀ ਦੀ ਚੀਜ਼ ਮੰਗਦੀ ਆ ਤਾਂ ਮੈਨੂੰ ਮਿਹਣੇ ਮਾਰਦੇ ਆ, ਤੂੰ ਕਮਾਈ ਕੀ ਕਰਦੀ ਆ, ਤੇਰਾ ਘਰ ਵਾਲਾ ਕਮਾਈ ਕੀ ਕਰਦਾ। ਆਹ ਦੱਸ ਕੋਈ ਗੱਲ ਕਰਨ ਵਾਲੀ ਇਹਨਾਂ ਦੀ ਪਹਿਲਾਂ?
ਚਲੋ ਕੋਈ ਬਾਹਰ ਕਰਨ ਡਿਆ, ਕੋਈ ਘਰ ਕਰਨ ਡਿਆ, ਜੇ ਕਮਾਈਆਂ ਸਾਰੇ ਕਰਨ ਡਏ ਆ।
ਅੱਜ ਨਿੱਕਾ ਜ਼ਿਆਦਾ ਕਮਾਉਣ ਡਿਆ ਪਿਆ ਤੇ ਵੱਡਾ ਇਹਨਾਂ ਨੂੰ ਚੰਗਾ ਨਹੀਂ ਲੱਗਦਾ।
ਲੱਗੀ ਸੀ ਜ਼ੁਬਾਨ ਚਲਾਉਣ ਕਵਲ ਦੇ ਨਾਲ। ਤੈਨੂੰ ਤੇ ਮਾਤਾ ਵੇਖੀ ਹਾਂ ਕੀ ਹਾਲ ਕਰਦੀ ਤੇਰਾ, ਗਲੀ ਦੇ ਕੀੜੇ ਵਾਲਾ ਹਾਲ ਹੋਣਾ ਤੇਰਾ। ਅਜੇ ਤੇ ਮੈਂ ਜ਼ਮੀਨ ਲਿਆਂਦੀ ਨਹੀਂ ਆ ਤੇ ਫਿਰ ਵੀ ਮਾਤਾ ਮੇਰੀ ਇੰਨੀ ਇੱਜ਼ਤ ਕਰਦੀ ਆ, ਤੇ ਜਿੱਦਣ ਮੈਂ ਪੈਲੀ ਲੈ ਆਂਦੀ ਫੇਰ ਤੇ ਮਾਤਾ ਮੈਨੂੰ ਮੰਜੀ ਤੇ ਬੈਠੀ ਨੂੰ ਰੋਟੀ ਪਾਣੀ ਦਊਗੀ, ਮੈਂ ਜਿੱਦਾਂ ਕਹੂੰਗੀ ਉਦਾਂ ਹੀ ਕਰੂਗੀ। ਇਹੋ ਹੀ ਮੈਂ ਚਾਹੁੰਦੀ ਆ। ਮੰਨੂ ਚੱਲ ਹਾਂ ਵੇਖ ਤੇਰੇ ਨਾਲ ਅੱਗੇ ਅੱਗੇ ਹੁੰਦਾ ਕੀ ਆ ਹੁਣ।
ਪੁੱਤ, ਮੇਰੇ ਵਾਸਤੇ ਦੋਵੇਂ ਬਰਾਬਰ ਆ, ਭਾਵੇਂ ਉਹ ਵੱਡਾ ਜਾਂ ਨਿੱਕਾ ਵਾ। ਮੈਨੂੰ ਇਹ ਨਹੀਂ ਵੀ ਇੱਕ ਬਾਹਰ ਚਲ ਗਿਆ ਤੇ ਉਹ ਬਹੁਤ ਜ਼ਿਆਦਾ ਵੀ ਲੈਂਡਲਾਰਡ ਹੋ ਗਿਆ, ਤੇ ਜੇ ਘਰ ਆਇਆ ਅਗਲਾ ਡਿਆ ਮਾੜਾ ਮੋਟਾ ਤੇ ਇਹ ਵੀ ਨਹੀਂ ਗੀ। ਮੇਰੇ ਵਾਸਤੇ ਦੋਵੇਂ ਹੀ ਬਰਾਬਰ ਵਾ, ਮੈਨੂੰ ਨਹੀਂ ਗੀ। ਤੇ ਜੇ ਜ਼ਿਆਦਾ ਹੀ ਮਿਹਣੇ ਮਾਰੂਗੀ ਤੇ ਫਿਰ ਮੈਂ ਵੇਖ ਲੂੰਗਾ।
ਜਿਹੜੀ ਮੈਨੂੰ ਲੋੜ ਆ, ਜੇ ਮੇਰੇ ਨਿਆਣੇ ਨੂੰ ਲੋੜ ਆ ਚੀਜ਼ ਦੀ, ਤੇ ਮੈਂ ਮੰਮੀ ਕੋਲ ਹੀ ਮੰਗਣਾ ਪੈਸਾ। ਕਵਲ ਦੇ ਹੁੰਦਿਆਂ ਮੈਨੂੰ ਛੱਤੀ ਛੱਤੀ ਮੰਮੀ ਨੇ ਗੱਲਾਂ ਕੀਤੀਆਂ ਤੇ ਕਵਲ ਦਾ ਫਰਜ਼ ਨਹੀਂ ਹੈਗਾ ਮੈਨੂੰ ਗੱਲਾਂ ਕਰਨ ਦਾ? ਕਵਲ ਮੇਰੇ ਤੋਂ ਨਿੱਕੀ ਆ, ਮੈਂ ਵੱਡੀ ਆ ਉਤੋਂ।
ਪੁੱਤ, ਕਵਲ ਜਿਹੜੀ ਆ ਨਾ, ਕਵਲ ਤੇ ਸਾਨੂੰ ਬਿਲਕੁਲ ਹੀ ਪਿੱਛੇ ਪਾਇਆ ਉਹਨੇ। ਜੋ ਚਾਹ ਪਾਣੀ ਉਹ ਤੂੰ ਪੁੱਛਦੀ ਆ, ਕਵਲ ਨੇ ਤਾਂ ਕਦੀ ਪਾਣੀ ਦਾ ਘੁੱਟ ਨਹੀਂ ਫੜਾਇਆ ਸਾਨੂੰ, ਤੇ ਕਵਲ ਦਾ ਸਾਨੂੰ ਕੀ ਭਾਅ ਭਰਾਣਾ।
ਕਵਲ ਦੇ ਪਿੱਛੇ ਲਾ ਕੇ ਤੇ ਮੰਮੀ ਡਈ ਮੇਰੇ ਦੁਆਲੇ। ਕਵਲ ਮਾੜੀ ਜਿਹੀ ਤੀਲੀ ਲਾ ਦਿੰਦੀ ਆ ਤੇ ਮੰਮੀ ਡਹਿ ਪੈਂਦੀ ਮੇਰੇ ਦੁਆਲੇ, ਬਸ ਇਹੀ ਗੱਲ ਵਾ।
ਉਹ ਪੁੱਤ, ਲਾਲਚ ਉਹਨੂੰ ਮਾਰੀ ਜਾਣ ਡਿਆ, ਲਾਲਚ। ਉਹਦਾ ਇਰਾਦਾ ਵੀ ਸਭ ਕੁਛ ਨਾ ਕਵਲ ਜੋ ਪਿੱਛੋਂ ਲੈ ਕੇ ਆ ਜਾਵੇ ਤੇ ਤੈਨੂੰ ਤਾਂ ਪਿੱਛੇ ਪਾਉਣ ਡਈ ਉਹ।
ਪਰ ਇਹਨਾਂ ਵਾਸਤੇ ਇਹ ਗੱਲ ਚੰਗੀ ਨਹੀਂ ਨਾ ਹੈਗੀ, ਦੋਵਾਂ ਨੂੰ ਬਰਾਬਰ ਰੱਖਣਾ।
ਬਰਾਬਰ ਮੈਂ ਰੱਖਣ ਡਿਆ ਨਾ, ਉਹਨੂੰ ਕੀ ਆਖਣਾ, ਸਭ ਕੁਛ ਮੇਰੇ ਕੋਲ ਆ। ਪੁੱਤ, ਤੈਨੂੰ ਬਰਾਬਰ ਦਾ ਦਊਂਗਾ, ਪਹਿਲੀ ਗੱਲ ਤਾਂ ਵੱਧ ਨਹੀਂ ਤੇ ਜਿੰਨਾ ਹੈ ਨਾ ਐਨ ਬਰਾਬਰ ਰੱਖੂੰਗਾ, ਤੱਕੜੀ ਨਾਲ ਤੋਲ ਕੇ।
ਮੇਰੇ ਤੇ ਡੈਡੀ ਜੀ ਹੁਣ ਇੱਕੋ ਗੱਲ ਵਾ, ਜਾਂ ਤਾਂ ਮੰਮੀ ਨੂੰ ਸਮਝਾ ਕੇ ਵੇਖ ਲਓ, ਨਹੀਂ ਤਾਂ ਸਾਨੂੰ ਅੱਡ ਕਰ ਦਿਓ। ਅਸੀਂ ਆਪਣੀ ਦੋ ਟਾਈਮ ਦੀ ਰੋਟੀ ਬੜੀ ਵਧੀਆ ਖਾ, ਆ 24 ਘੰਟੇ ਛਿੱਤਰ ਨਾ ਮੈਂ ਖਾਊਂਗੀ, ਝਿੜਕਾਂ 24 ਘੰਟੇ ਮੈਂ ਖਾਂਦੀ ਰਹਿੰਦੀ, ਨਾਲੇ ਕਰਦੀ ਮੈਂ।
ਮੇਰੀ ਇੱਕੋ ਗੱਲ ਸੁਣ ਲਾ, ਉਹਨਾਂ ਨੂੰ ਮੈਂ ਵੱਖ ਕਰ ਦੂੰ, ਤੈਨੂੰ ਮੈਂ ਵੱਖ ਆਪਣੇ ਨਾਲੋਂ ਵੱਖ ਹੋਣ ਦੇਣਾ, ਭਾਵੇਂ ਕੁਝ ਵੀ ਹੋ ਜੇ।
ਮੰਮੀ ਦੇ ਹੁਣ ਅੱਖਾਂ ਤੇ ਨਾ ਲਾਲਚ ਦੀ ਪੱਟੀ ਵੱਜੀ ਆ, ਉਹ ਜਿੱਧਰ ਖੁੱਲੂਗੀ ਨਾ ਮੰਮੀ ਨੂੰ ਫੇਰ ਅੱਖਾਂ ਘਿਰਨੀਆਂ ਮੰਮੀ ਦੀਆਂ ਹੁਣ।
ਮੈਨੂੰ ਵੀ ਪੁੱਤ ਸਭ ਕੁਝ ਦੇਣ ਡਿਆ, ਉਹਨੂੰ ਇਹੋ ਹੀ ਆ ਵੀ ਸਭ ਕੁਝ ਉੱਥੋਂ ਲੇਟ ਕੇ ਲੈ ਆਵੇ, ਤੇ ਇਹ ਤੇਰੇ ਵੱਲੋਂ ਵੀ ਆਖਣ ਡਈ ਆ ਵੀ ਇਹ ਵੀ ਉੱਥੋਂ ਲਈ ਆਵੇ। ਇਹਨੂੰ ਤੇ ਇਹੋ ਇੱਕੋ ਹੀ ਬਸ ਵੀ ਐਸ ਘਰ 'ਚ ਹੀ ਆ ਜੇ ਸਭ ਕੁਛ।
ਹੁਣ ਸਾਰਾ ਕੁਝ ਧੂਪ ਨੂੰ ਕੇ ਲੈ ਆਵਾਂਗੇ ਤੇ ਭਲਕੇ ਬਵਾਂਗੇ ਤੇ ਜਾ ਕੇ ਸਹੀ ਪੇਕੇ ਦੇ ਘਰ ਹੀ ਬਹਿਣਾ ਸੀ, ਅਸੀਂ ਕਿੱਥੇ ਬਹਿਣਾ? ਅੱਜ ਮੈਂ ਲੈ ਆਉਂਗੀ, ਭਲਕੇ ਮੈਂ ਭਰਾ ਨੂੰ ਮਿਲਣ ਵਰਤਣ ਵਾਲੀ ਰਹੂੰਗੀ ਮੈਂ?
ਅਖੀਰ ਦੀ ਬਾਕੀ ਭੈਣ ਭਰਾਵਾਂ ਨਾਲ ਵੱਡੇ ਹੋਈਦਾ ਵਾ, ਆਪਣਾ ਲਾਲਚ ਨਾਲ ਵੱਡੇ ਨਹੀਂ ਹੋਈਦਾ ਵੀ ਪੇਕਿਆਂ ਤੋਂ ਸਭ ਕੁਛ ਲੈ ਆਓ।
ਚਲੋ ਹੁਣ ਤੁਸੀਂ ਇੱਕ ਵਾਰੀ ਸਮਝਾ ਕੇ ਵੇਖ ਲਓ ਉੱਠ ਕੇ, ਜੇ ਤਾਂ ਸਮਝਦੇ ਠੀਕ ਆ, ਨਹੀਂ ਤੇ ਮੈਂ ਫਿਰ ਦੱਸ ਦੇਣਾ ਵਾ, ਫਿਰ ਮੈਨੂੰ ਅੱਡ ਕਰ ਦੋ, ਸਿੱਧੀ ਮੇਰੀ ਗੱਲ ਵਾ। ਮੇਰੇ ਕੋਲ ਨੀ ਏਦਾਂ ਰੋਜ਼ ਦਿਹਾੜੀ ਹੁੰਦਾ ਕਲੇਸ਼। ਚੱਲ ਇਹ ਵੀ ਚੰਗਾ ਹੋਇਆ ਡੈਡੀ ਤੇ ਮੇਰੇ ਵੱਲ ਦਾ ਹੈਗਾ ਨਾ, ਨਹੀਂ ਤੇ ਮੰਮੀ ਤੇ ਮੈਨੂੰ ਕੁਛ ਸਮਝਦੀ ਨਹੀਂ, ਬਸ ਕੰਮ ਵਾਲੀ ਸਮਝਿਆ ਵੀ ਨੌਕਰਾਣੀ ਰੱਖੀ ਆ। ਡੈਡੀ ਵਿਚਾਰਾ ਫਿਰ ਵੀ ਮੇਰੀ ਸੁਣਦਾ ਵਾ, ਤਰਸ ਖਾਂਦਾ ਫਿਰ ਵੀ, ਚੱਲ ਇਹ ਮੇਰੀ ਨੂੰਹ ਵਾ। ਪਰ ਮੰਮੀ ਨੂੰ ਤਾਂ ਕੋਈ ਲੋਹ ਲਿਹਾਜ਼ ਨਹੀਂ ਹੈਗਾ ਕਿਤੇ ਮਾਸਾ ਜਿੰਨਾ ਵੀ, ਬਸ ਉਹਨੂੰ ਤੇ ਇੱਕੋ ਹੀ ਦੇਖਦੀ, ਬਸ ਇੱਕੋ ਦੀ ਬਣ ਕੇ ਰਹਿਣਾ ਇਹਨੇ। ਚੱਲ ਕੋਈ ਗੱਲ ਨਹੀਂ, ਡੈਡੀ ਤੇ ਮੇਰੇ ਵੱਲ ਹੀ ਆ ਨਾ।